I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਘਰ ਦੇ ਵਿੱਚ ਤਾਕਤ ਵਾਸਤੇ ਪੰਜੀਰੀ। ਇਹਦੇ ਲਈ ਪਹਿਲਾਂ ਆਪਾਂ ਕਾਜੂ ਲਏ ਤੇ ਕਾਜੂਆਂ ਦੇ ਵਿੱਚ ਆਪਾਂ ਬਦਾਮ ਪਾ ਲਏ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਘਿਓ ਦੇ ਵਿੱਚ ਪਹਿਲਾਂ ਇਹਨੂੰ ਰੋਸਟਡ ਕਰ ਲੈਣਾ। ਤੁਸੀਂ ਵੇਖੋ, ਘੱਟ ਤੋਂ ਘੱਟ ਇਹਨੂੰ ਦਸ ਪੰਦਰਾਂ ਮਿੰਟ ਤੱਕ ਆਪਾਂ ਰੋਸਟਡ ਕਰਦੇ ਰਹਿਣਾ ਤੇ ਜਿੰਨਾ ਟਾਈਮ ਕਿ ਇਹ ਆਪਣੇ ਚਮਚੇ ਨਾਲ ਟੁੱਟਣ ਨਹੀਂ ਲੱਗ ਜਾਂਦੇ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰੋਸਟਡ ਕਰਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਦੋਨਾਂ ਨੂੰ ਆਪਾਂ ਨੂੰ ਕਾਸੇ ਨਾ ਭਾਂਡੇ ਦੇ ਵਿੱਚ ਕੱਢ ਲੈਣਾ। ਇਹਨਾਂ ਨੂੰ ਭਾਂਡੇ ਦੇ ਵਿੱਚ ਕੱਢ ਕੇ ਇਹਨਾਂ ਨੂੰ ਠੰਡਾ ਕਰ ਲੈਣਾ ਆਪਾਂ ਤੇ ਆਪਾਂ ਇਹਨਾਂ ਨੂੰ ਭਾਂਡੇ ਦੇ ਵਿੱਚ ਕੱਢ ਕੇ ਠੰਡਾ ਕਰ ਲੈਣਾ। ਉਸ ਤੋਂ ਬਾਅਦ ਆਪਣਾ ਜਿਹੜਾ ਕਿ ਮੈਕਸੀ ਵਾਲਾ ਜੱਗ ਹੁੰਦਾ, ਜਿਵੇਂ ਕਿ ਆਪਾਂ ਜਿਹਦੇ ਵਿੱਚ ਮੈਕਸੀ ਵਾਲਾ ਜੱਗ ਹੁੰਦਾ, ਆਪਾਂ ਇਹ ਉਹਦੇ ਵਿੱਚ ਪਾ ਕੇ ਤੇ ਮੈਕਸੀ ਵਾਲੇ ਜੱਗ ਦੇ ਵਿੱਚ ਪਾ ਕੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਲੈਣੀ ਖਸਖਸ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਲੈਣੀ ਖਸਖਸ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਮੈਕਸੀ ਦੇ ਵਿੱਚ ਪੀਸ ਲੈਣਾ ਤੇ ਉਸ ਤੋਂ ਬਾਅਦ ਆਪਾਂ ਕੜਾਹੀ ਦੇ ਵਿੱਚ ਫਿਰ ਦੇਸੀ ਘਿਓ ਲੈ ਲੈਣਾ ਜੀ। ਦੇਸੀ ਘਿਓ ਲੈ ਲੈਣਾ, ਜਿੰਨਾ ਕੁ ਤੁਸੀਂ ਪਾਉਣਾ ਚਾਹੁੰਦੇ ਹੋ ਉਨਾ ਕੁ ਆਪਦੇ ਸਵਾਦ ਅਨੁਸਾਰ ਦੇਸੀ ਘਿਓ ਲੈ ਲਓ ਪਹਿਲਾਂ ਹੀ। ਤੇ ਦੇਸੀ ਘਿਓ ਲੈ ਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇਹਨੂੰ ਦੇਸੀ ਘਿਓ ਨੂੰ ਚੰਗੀ ਤਰ੍ਹਾਂ ਨਾਲ ਪਿਘਲਾ ਲੈਣਾ। ਤੇ ਆਪਣੇ ਤੁਸੀਂ ਦੇਖੋ, ਦੇਸੀ ਘਿਓ ਨੂੰ ਆਪਾਂ ਗ ਗਰਮ ਹੋਈ ਜਾਂਦਾ ਆਪਣਾ ਜੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਹਿਲਾਂ ਪਾ ਲਾਂਗੇ ਵੇਸਣ। ਵੇਸਣ ਪਾ ਕੇ ਆਪਾਂ ਦੇਸੀ ਘਿਓ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਆਟਾ। ਆਟਾ ਦੇ ਤੁਸੀਂ ਆਪਦੇ ਹਿਸਾਬ ਅਨੁਸਾਰ ਪਾ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਆਟਾ ਪਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਦਸ ਪੰਦਰਾਂ ਮਿੰਟ ਤੱਕ ਹਿਲਾਉਂਦੇ ਰਹਿਣਾ ਤੇ ਲੋ ਲੋ ਗੈਸ ਆਪਾਂ ਕਰ ਲੈਣਾ ਜੀ ਸਲੋ ਤੇ, ਤੇ ਆਪਾਂ ਇਹਨੂੰ ਹੌਲੀ ਹੌਲੀ ਹਿਲਾਈ ਜਾਵਾਂਗੇ। ਤੁਸੀਂ ਦੇਖੋਗੇ ਆਪਣਾ ਪੰਜੀਰੀ ਸੁੱਕ ਗਈ ਆ ਜਮਾਂ ਤਿਆਰ, ਜਿੱਦਾਂ ਕਿ ਕਹਿ ਦਈਏ ਸੁੱਕ ਕੇ ਤਿਆਰ ਹੋ ਗਈ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਕਿ ਆਪਾਂ ਡਰਾਈ ਫਰੂਟ ਆਪਣੇ ਉਹ ਕੀਤੇ ਸੀਗੇ, ਕਾ ਕਾਜੂ ਤੇ ਬਦਾਮ ਅਤੇ ਖਸਖਸ, ਆਪਾਂ ਇਹਦੇ ਵਿੱਚ ਉਹ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ, ਦੋਨੇ ਚੀਜ਼ਾਂ ਨੂੰ ਮਿਕਸ ਕਰ ਲੈਣਾ ਤੇ ਆਪਾਂ ਇਹਨਾਂ ਨੂੰ ਮੀਡੀਅਮ ਗੈਸ ਤੇ ਆਪਾਂ ਇਹਨਾਂ ਨੂੰ ਹਿਲਾਉਂਦੇ ਰਹਿਣਾ। ਹੌਲੀ ਹੌਲੀ ਹਿਲਾਈ ਚੱਲਾਂਗੇ, ਥੱਲੇ ਆਪਣਾ ਗੈਸ ਚੱਲਦਾ ਰਹੂਗਾ ਜੀ। ਤੇ ਉਸ ਤੋਂ ਬਾਅਦ ਦਸ ਪੰਦਰਾਂ ਮਿੰਟ ਬਾਅਦ ਹਿਲਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਨਾ ਆਪਾਂ ਮਿੱਠਾ ਪਹਿਲਾਂ, ਜੇ ਕਿਸੇ ਨੇ ਮਤਲਬ ਫਿੱਕੀ ਕੱਢਣੀ ਆ ਪਹਿਲਾਂ ਇਹ 'ਚੋਂ ਫਿੱਕੀ ਕੱਢ ਸਕਦੇ ਆ, ਮਤਲਬ ਪਹਿਲਾਂ ਆਪਾਂ ਫਿੱਕੀ ਕੱਢ ਸਕਦੇ ਹਾਂ, ਵਿੱਚ ਮਿੱਠਾ ਪਾਉਣ ਤੋਂ ਪਹਿਲਾਂ ਫਿੱਕੀ ਕੱਢ ਲਵੇ ਤੇ ਫਿਰ ਇਹਦੇ ਵਿੱਚ ਆਪਾਂ ਦੇਸੀ ਖੰਡ ਜਾਂ ਜਿਹੜੀ ਘਰੇ ਨੋਰਮਲੀ ਖੰਡ ਹੁੰਦੀ ਆ, ਆਪਾਂ ਮਿਕਸੀ ਦੇ ਵਿੱਚ ਪੀਸ ਕੇ ਪਹਿਲਾਂ ਉਹ ਪਾ ਸਕਦੇ ਹਾਂ ਜੀ। ਤੇ ਆਪਾਂ ਖੰਡ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਤੇ ਹਿਲਾ ਲੈਣਾ ਜੀ ਤੇ ਪੰਜ ਦਸ ਮਿੰਟ ਤੱਕ ਹਿਲਾਉਂਦੇ ਰਵਾਂਗੇ। ਤੁਸੀਂ ਵੇਖੋ ਕਿ ਆਪਣੀ ਪੰਜੀਰੀ ਕਿੰਨੀ ਸੋਹਣੀ ਬਣ ਕੇ ਤਿਆਰ ਹੋ ਗਈ ਹੈ। ਤੇ ਤੁਸੀਂ ਵੀ ਘਰੇ ਬਣਾ ਕੇ ਵੇਖੋ ਤੇ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ।